ਏਡੇ ਔਂਤਰੇ ਆ ਨਾ, ਕਾਬੂ ਨਹੀਂ ਆਉਂਦੇ ਕਿਸੇ ਪਾਸੇ ਵੀ।
ਮੁੰਡਾ ਆ ਗਿਆ ਈ।
ਮੰਮੀ, ਚਾਚੀ ਤੇ ਸਣੀ ਬੜੇ ਬੜਬੜ ਕਰਦੇ ਜਾਂਦੇ, ਕੀ ਗੱਲ ਹੋਈ ਏ?
ਸਾਰਾ ਸਿਆਪਾ ਤੇਰੇ ਪਿਓ ਦਾ ਹੀ ਓ। ਹੱਥਾਂ ਦੇ ਬਹੁਤੇ ਨਚਾ ਨੱਚਦਾ ਉਹਨਾਂ ਦੇ ਤੇ ਤੇ ਮੁੜ ਕੇ ਕਾਬੂ ਫੇਰ ਆਪ ਹੀ ਆ ਜਾਂਦਾ।
ਨਾ ਕਹਿੰਦੇ ਕੀ ਸੀ?
ਪੁੱਛ ਲੈ ਆਪੇ ਹੀ ਕਿ।
ਉਹ ਯਾਰ ਕਹਿਣਾ ਕੀ ਆ, ਤੈਨੂੰ ਪਤਾ ਅਸੀਂ ਤੇ ਕਹਿੰਦੇ ਆ ਵੀ ਚੱਲ ਭਲਾ ਕਰੀਏ ਅਗਲੇ ਦਾ। ਆਪੇ ਗੱਲ ਛੇੜ ਕੇ ਬਹਿ ਗਿਆ ਇੱਕ ਦਿਨ ਵੀ ਗੱਡੀ ਲੈਣੀ ਆ।
ਸਣੀ?
ਆਹ ਮੀਨਾ ਵੱਡਾ ਚਾਚਾ ਤੇਰਾ।
ਨਹੀਂ, ਚਾਚਾ ਤੇਰਾ ਮਨਜਿੰਦਰ।
ਚਾਚਾ। ਅੱਛਾ। ਹਾਂਜੀ।
ਤੇ ਮੈਂ ਕਿਹਾ ਲੈ ਲਾ, ਤੇ ਆਂਦਾ ਪੈਸੇ ਨਹੀਂ ਬਣਦੇ, ਪੈਸਿਆਂ ਦਾ ਕੀ ਕਰੀਏ? ਮੈਂ ਕਿਹਾ ਚੱਲ ਲੱਖ ਕੁ ਰੁਪਈਆ ਕਰ ਲਓ ਔਖਾ ਸੌਖਾ, ਤੇ ਬਾਕੀ ਕਿਸ਼ਤਾਂ ਕਰਾ ਦਿੰਨੇ ਆ।
ਹਾਂਜੀ।
ਤੇ ਨਾਲ ਮੈਂ ਕਿਹਾ ਚੱਲ ਅਸੀਂ ਆਪਣੀ ਜ਼ਿੰਮੇਵਾਰੀ ਪਾ ਦਾਂਗੇ ਜੇ ਕੋਈ ਗੱਲਬਾਤ ਹੋਊਗੀ।
ਤੁਸੀਂ ਕਾਹਦੇ ਲਈ ਪਾਉਣੀ ਏ?
ਤੇ ਉਹਨੇ ਕਿਤੇ ਘਰ ਜਾ ਕੇ ਗੱਲ ਕੀਤੀ,
ਤਾਂ ਹੀ ਤਾਂ ਗੱਲਾਂ ਕਰਦੀ ਹੈ।
ਉਹ ਲੜਨ ਆ ਗਏ ਇੱਥੇ।
ਲੜਨ ਕਿਹੜੀ ਗੱਲੋਂ ਆਏ ਨੇ?
ਲੜਨ ਇਸੇ ਗੱਲੋਂ ਵੀ ਤੁਹਾਡੇ ਪਿਓ ਨੂੰ ਪੁੱਠੀਆਂ ਸਲਾਹਾਂ ਦੇਣਾ ਵਾ, ਅਸੀਂ ਤੇ ਕਰਜ਼ੇ ਥੱਲੇ ਆ ਜਾਣਾ ਵਾ, ਅਸੀਂ ਤੇ ਮਾਰੇ ਜਾਣਾ, ਅਸੀਂ ਤੇ ਲੁੱਟੇ ਜਾਣਾ ਵਾ, ਤੇ ਤੁਸੀਂ ਸਾਡੇ ਘਰ ਦੀ ਗੱਲ 'ਚ ਨਾ ਕੋਈ ਆਇਆ ਕਰੋ, ਤੁਸੀਂ ਸਾਨੂੰ ਇਹੋ ਜਿਹੀਆਂ ਸਲਾਹਾਂ ਨਾ ਦਿਆ ਕਰੋ।
ਤਾਂ ਕਹ ਆਪਣੇ ਚ ਲੜੋ, ਸਾਡੇ ਜੇ ਇੱਥੇ ਕਰਨ ਆਏ ਜੇ।
ਮੈਂ ਤਾਂ ਕਿਹਾ, ਮੈਂ ਕਿਹਾ ਆਪਣੇ ਪਿ-
ਤੁਹਾਡੇ ਘਰ ਦਾ ਮਸਲਾ ਏ, ਲੈਣੀ ਲਓ, ਨਹੀਂ ਲੈਣੀ ਤੇ ਨਾ ਲਓ।
ਮੈਂ ਕਿਹਾ ਆਪਣੇ ਪਿਓ ਨੂੰ ਸਾਂਭ ਕੇ ਰੱਖੋ, ਉਹ ਫਿਰ ਕਿਉਂ ਆਉਂਦਾ ਵਾ?
ਉਹ ਇੱਥੇ ਆਣ ਕੇ ਤੇ ਲੈਂਦਾ ਹੀ ਸਵਾਦ, ਤੇ ਉੱਥੇ ਜਾ ਕੇ ਮੁੜ ਕੇ ਸਾਡਾ ਨਾਂ ਲਾ ਦਿੰਦਾ ਵਾ।
ਪਰ
ਅਸਲ 'ਚ ਗੱਲ ਇਹ ਆ ਵੀ ਉਹ ਵਾ ਘਰੋਂ ਡਰਦਾ ਬਹੁਤ ਜ਼ਿਆਦਾ, ਗੱਲ ਤੇ ਘਰ ਬਹਿੰਦਾ ਜਾ ਕੇ, ਉਹ ਮੁੜ ਕੇ ਮੰਨਦੇ ਨਹੀਂਗੇ।
ਆਹ ਮਾਂ ਪੁੱਤ ਮੰਨਦੇ ਨੀ ਗੇ।
ਇੱਕ ਗੱਲ ਹੈਗੀ ਜੇ, ਜੇ ਕੱਲ ਨੂੰ ਆਉਂਦੇ ਨਾ ਕੋਈ ਚੀਜ਼ ਮੰਗਣਾ, ਫਿਰ ਦਿਆ ਨਾ ਕਰੋ।
ਉਦੋਂ ਤੇਰੇ ਪਿਓ ਨੇ ਕਹਿਣਾ ਵਾ, ਹਾਂ ਲੈ ਜਾਓ ਜਿਹੜੀ ਚੀਜ਼ ਦੀ ਲੋੜ ਆ ਲੈ ਜਾਓ।
ਉਦੋਂ ਕਹਿਣਾ ਲੈ ਜਾਓ, ਤੇਲ ਵੀ ਨਾ ਪਵਾਇਓ। ਤੁਹਾਡੀ ਓਦਾਂ ਗਲਤੀ ਜੇ।
ਉਹ ਚੱਲ ਸ਼ਦਾਈਆ, ਮੈਂ ਤੇ ਫੇਰ ਕਹਿੰਦਾ ਵੀ ਆਪਣੇ ਆ,
ਆਹੋ, ਉਹ ਜਦੋਂ ਅਗਲੇ ਬਣਦੇ ਨਹੀਂ ਆ ਫੇਰ।
ਹੁਣ ਵੇਖਿਆ ਇਹ ਮੁੰਡਾ ਕਿੱਦਾਂ ਬੋਲਦਾ ਸੀ, ਉਹਦੀ ਮਾਂ ਨੂੰ ਇੱਕ ਵਾਰੀ ਨਹੀਂ ਚੁੱਪ ਕਰਾਉਂਦੀ ਹੈਗੀ ਤੇ ਮਾਂ ਦਾ ਸਿਖਾਲਿਆ ਬੋਲਦਾ ਸੀ।
ਅੱਛ
ਮੈਂ ਵੀ ਫਿਰ ਤਾਂ ਹੀ ਕਿਹਾ ਸੀ ਨਾ ਵੀ ਆ ਤੇਰਾ ਸਿਖਾਲਿਆ ਹੀ ਡਿਆ ਹੀ ਉਹ ਬੋਲਣ।
ਅੱਛਾ, ਸਣੀ ਵੀ ਗੱਲ ਕਰਦਾ ਸੀ।
ਲੈ ਉਹਦੀ ਤੇ ਇੱਡੀ ਜ਼ਬਾਨ ਵਾ।
ਬੜੀਆਂ ਵਧੀਆ ਘੱਟ ਗੱਲਾਂ ਕਰਕੇ ਗਿਆ ਵਾ।
ਤੂੰ ਨਾ ਮੇਰਾ ਪੁੱਤ ਕੋਈ ਮਾੜੀ ਚੰਗੀ ਕਰੀ।
ਕੋਈ ਨਹੀਂ, ਉਹਦਾ ਹੁਣ ਮੈਂ ਵੇਖਾਂਗਾ ਉਹਦੇ ਨਾਲ ਨਾ।
ਆਹ ਕੋਈ ਲੋੜ ਨਹੀਂ।
ਉਹ ਚੱਲ ਵੇਖਣਾ ਕੀ ਆ, ਐਵੇਂ ਨੀ ਮੂਰਖ ਨਾ ਮਾਰੀ ਦਾ ਹੀਦਾ।
ਨਾ ਓਏ ਹੋਏ, ਕੌਣ ਤੁਹਾਨੂੰ ਗੱਲ ਕਰਨ ਵਾਲਾ?
ਸ਼ਦਾਈ ਹੈਗਾ ਉਹ, ਨਾ ਉਹਨੂੰ ਅਕਲ ਨਾ ਮੌਤ।
ਵੇ ਕਮੀਆਂ ਦੇ ਆਪਣੇ ਵਿੱਚ ਵਾ, ਇਹ ਬਹੁਤਾ ਮੁੱਚ ਮੁੱਚ ਕਰਦੇ ਨੇ, ਸੱਕੇ ਬਣਦੇ ਨੇ।
ਕੋਈ ਲੋੜ ਨਹੀਂ ਕਿਸੇ ਨੂੰ ਆਪਣਾ ਸਮਝਣ ਦੀ।
ਉਹ ਮੈਂ ਤੇ ਆਨਾ ਵੀ ਚੱਲ ਇਹ ਵੀ ਕਿਤੇ ਟੋ ਟਿੱਕੇ ਨਾ ਫਿਰਨਗੇ, ਪਰ ਇਹਨਾਂ ਦੀ ਨੀਤ ਬੜੀ ਮਾੜੀ ਆ।
ਆਹੋ, ਉਹ ਦਫਾ ਕਰੋ ਪਰਾਂ, ਇਹਨਾਂ ਟੌਰ ਨਾ ਫਿਰਨਾ ਵਾ।
ਉਹ ਇਹ ਉਦਾਂ ਹੀ ਚੰਗੇ ਨੇ। ਇਹਨਾਂ ਲੋੜਾ ਆਇਆ ਇਹਨਾਂ ਨੂੰ ਜਾਂ ਕਿਤੇ
ਕੋਈ ਨਹੀਂ, ਤੁਸੀਂ ਬਹੁ ਕਿਤੇ ਮੈਨੂੰ ਸੱਦ ਦੇ ਨਾ ਪਹਿਲਾਂ, ਜੇ ਮੈਨੂੰ ਪਤਾ ਹੁੰਦਾ ਤੇ ਮੈਂ ਇੱਥੇ ਖਲੋਂਦਾ ਹੀ ਨਾ ਗਲੀ 'ਚ।
ਪੁੱਤ ਚੰਗਾ ਤੂੰ ਨਹੀਂ ਲੱਗੀ
ਉਹ ਮੈਂ ਤਾਂ ਮੁੰਡਿਆਂ ਲਾਗੇ ਖਲੋ ਗਿਆ।
ਚੱਲ ਤੈਨੂੰ ਕਿਤੇ ਮਿਲੇਗਾ ਤਾਂ ਤੂੰ ਮਾੜੀ ਚੰਗੀ ਨਾ ਕਰੀਂ ਕੋਈ ਗੱਲ, ਮੁੱਕੀ ਝਗੜਾ ਬਾਹਰੋਂ, ਆਪਣੇ ਘਰ ਤੇ ਅਸੀਂ ਆਪਣੇ ਘਰ।
ਉਹ ਹੁਣ ਉਹ ਤਾਂ ਹੁਣ ਵੇਖਾਂਗਾ ਨਾ, ਗੱਲ ਨਹੀਂ ਕਰਨੀ ਕੋਈ ਇੱਥੇ।
ਲੈ ਹੁਣ ਮੁੰਡਿਆਂ ਦਾ ਪਵਾਇਓ ਹੋਇਆ ਸੀ ਦੋਵਾਂ ਜਾਣਿਆਂ ਦਾ, ਇੱਕ ਦੂਜੇ ਨਾਲ ਕੂਣ ਬੋਲਣ ਜੋਗੇ ਵੀ ਨਾ ਛੱਡਿਆ।
ਮੈਂ ਵੈਰ 'ਚ ਕਾਹਦਾ ਪੈਣਾ ਵਾ? ਉਹਨੂੰ ਆਖਾਂਗਾ ਵੀ ਗਾਂਹ ਤੋਂ ਆਪਣੀ ਜ਼ੁਬਾਨ ਸੰਭਾਲ ਕੇ ਬੋਲਿਆ ਕਰ।
ਉਹ ਮੁੱਕ ਗਈ ਆ ਗੱਲ, ਹੁਣ ਨਵੇਂ ਛੜੇ ਉਹਨਾਂ ਸੇਰੀ।
ਆਹੋ, ਚਲੋ ਕੋਈ ਨਹੀਂ।
ਸਾਡਾ ਤਾਂ ਅੱਗੇ ਮੁੰਡਾ ਇੰਨਾ ਗੁੱਸੇ ਵਾਲਾ ਵਾ।
ਚੱਲ ਕੋਈ ਗੱਲ ਨਹੀਂ, ਫਿਰ ਜਦੋਂ ਕਿਸੇ ਨੂੰ ਫਸਾਉਣਾ ਹੋਏ ਕਈ ਪਾਪੜ ਵੇਲਣੇ ਪੈਂਦੇ ਆ। ਫਸਾ ਤਾਂ ਮੈਂ ਲੈਣੇ ਆ, ਛੱਡਦਾ ਤਾਂ ਨਹੀਂ ਮੈਂ, ਤੂੰ ਵੇਖੀ ਸਹੀ। ਜੇ ਸਾਡੇ ਸਿਰ ਤੇ ਕਰਜ਼ਾ ਵਾ ਨਾ ਬੋਲੂ, ਇਹਨਾਂ ਦੇ ਨਾਂ ਤੇ ਵੀ ਓਨਾ ਹੀ। ਢੀਠ ਮੈਂ ਵੀ ਬੜਾ ਵਾਂ, ਮੈਂ ਵੀ ਮਿੱਠੀਆਂ ਗੋਲੀਆਂ ਦੇਈ ਜਾਣੀਆਂ ਵਾਂ। ਜਿੱਦਣ ਕਿਤੇ ਖਾ ਗਿਆ ਨਾ, ਵੇਖੀ ਸਹੀ ਫਿਰ, ਇੱਕ ਵਾਰੀ ਦਾੜ ਥੱਲੇ ਆ ਲੈਣ ਦੇ।
ਉਹਨਾਂ ਦਾ ਕਰਦੇ ਕਰਦੇ ਕਿਤੇ ਆਪਣਾ ਇਹਨਾਂ ਨੁਕਸਾਨ ਕਰਾ ਕੇ ਤੇ ਬਹਿ ਜਿਓ।
ਮੈਂ ਤੂੰ ਵੇਖੀ ਜਾ ਬੰਦਾ ਕੀ ਆ।
ਆਹ ਕੁਛ ਨੀ ਹਾਲ ਇਹਦਾ, ਇਹਦੀ ਤੇ ਜ਼ਬਾਨ ਹੀ ਹੈ ਨੀ। ਇਹ ਤੇ ਜਿਉਂ ਵਿਆਹੀ ਆਈ ਏਦਾਂ ਹੀ ਲੁੱਤਰ ਲੁੱਤਰ ਕਰਦੀ ਹੈ, ਮਾਸਾ ਝਾਕਾ ਨੀ ਕਿਤੇ ਹੈਗਾ।
ਕਰੀ ਜ- ਕਰੀ ਜਾਣ ਦੇ ਇਹਨੂੰ,
ਜੇ ਭਲਾ ਮੇਰੀ ਨੂੰਹ ਲਾਗੇ ਸੁਣ ਲੈਂਦੀ, ਹੁਣ ਤਾਂ ਅੰਦਰੋਂ ਨੀ ਨਿਕਲੀ।
ਇਹਨੂੰ ਪਤਾ ਹੀ ਨਹੀਂ ਲੱਗਣ ਦੇਣਾ ਵੀ ਹੋਇਆ ਕੀ ਆ।
ਪਤਾ ਨੀ ਇਹਨੂੰ ਲੱਗਣ ਦੇਣਾ। ਹੁਣ ਇਹਨਾਂ ਨੂੰ ਮੂੰਹ ਨਾ ਲਾਇਓ, ਤੇ ਨਾਲੇ ਜਿਹੜਾ ਉੱਚੀ ਉੱਚੀ ਬੋਲਦੇ ਨੇ ਨਾ ਕਰਜ਼ਾ ਕਰਜ਼ਾ, ਜੇ ਕਿਤੇ ਦੋਵਾਂ ਨਿਆਣਿਆਂ ਦੇ ਕੰਨੀ ਆਵਾਜ਼ ਪੈ ਗਈ ਨਾ ਤਾਂ ਲੈਣੀਆਂ ਦੀਆਂ ਦੇਣੀਆਂ ਪੈ ਜਾਣੀਆਂ।
ਉਹ ਨਹੀਂ ਕੁਝ ਵੀ ਹੁੰਦਾ,
ਆਹੋ ਨਹੀਂ ਹੁੰਦਾ, ਅੱਜ ਕੱਲ੍ਹ ਨਿਆਣੇ ਬੜੇ ਚੁਸਤ ਨੇ।
ਹੈ ਨਹੀਂ ਇੱਥੇ ਕੋਈ ਵੀ, ਮੁੰਡਾ ਤੇ ਬਾਹਰ ਚਲ ਗਿਆ ਵਾ।
ਆਹੋ ਮਾਸਾ ਕੁ ਸਹੀ ਕੂ ਲਿਆ ਕਰੋ, ਤੁਹਾਨੂੰ ਬੜੀ ਵਾਰੀ ਆਨੀ ਹੈ ਮੈਂ ਨਾ ਕੂਲਿਆ ਕਰੋ।
ਉਹ ਹੌਲੀ ਬੋਲਦਾ ਵਾ ਹੁਣ ਮੈਂ, ਨਾਰਮਲੀ ਬੋਲਾਂ ਤੇ ਇੰਨੀ ਕੁ ਆਵਾਜ਼ ਮੇਰੀ ਨਿਕਲ ਜਾਂਦੀ ਆ।
ਠੀਕ ਵਾ ਕਿ
ਆਹ ਜਾਂ ਮੇਰੇ ਮੂੰਹ ਤੇ ਟੇਪ ਲਾ ਦੇ, ਫਿਰ ਬੰਦ ਹੀ ਰਵੇ।
ਚੰਗਾ ਫਿਰ ਮੈਂ ਵੀ ਜਾਵਾਂ ਕੋਈ ਵੇਖਾਂ, ਉਹ ਕਿਤੇ ਵਹੁਟੀ ਵਿਚਾਰੀ ਨਾ ਸੁਣ ਕੇ ਉਹਨੂੰ ਜਾਨੀ ਆ ਨਾ ਲਾਗੇ ਸਹਿਜੇ ਨਾ ਵੀ ਜੇ ਕੋਈ ਗੱਲ ਕਰੂੰਗੀ ਮੈਂ ਕਹੂੰ ਆਪਣੇ ਘਰ ਦੇ ਹੀ ਖਿਜੇ ਆਏ, ਮੈਂ ਆਪਣੇ ਤੇ ਗੱਲ ਹੀ ਨਹੀਂ ਲਿਆਉਂਦੀ।
ਨਹੀਂ ਨਹੀਂ ਕੋਈ ਗੱਲ ਨਹੀਂ, ਹੋਰ ਚੁੱਪ ਕੀਤੀ ਰਹਿ ਬਸ।
ਹਾਂ ਇਸ ਤਰ੍ਹਾਂ ਪਿਓ ਲੰਮੇ ਪਿਆ। ਉੱਠੋ ਤਾਂ।
ਮੇਰੀ ਗੱਲ ਸੁਣ, ਉਹ ਤੁਸੀਂ ਕਿੱਥੇ ਗਏ ਸੀ ਮਾਂ ਪੁੱਤ ਹੈ?
ਜਾਣਾ ਜੂਣਾ ਕਿੱਥੇ ਸੀਗਾ, ਤੁਹਾਨੂੰ ਨਹੀਂ ਪਤਾ ਹੈ? ਤੁਸੀਂ ਜਿਹੜਾ ਘਰ ਚ ਕਲੇਸ਼ ਪਾਇਆ ਵਾ।
ਕਾਹਦਾ ਕਲੇਸ਼ ਹੀ ਪਾਇਆ ਪਾਇਆ?
ਉਹੀ ਗੱਡੀ ਲੈਣ ਦਾ, ਤੇ ਤੁਹਾਡੇ ਭਰਾ ਨੇ ਚੁੱਕਣਾ ਦੇ ਕੇ ਤੁਹਾਨੂੰ ਘੱਲਤਾ ਵੀ ਜਾ ਆਪਣੇ ਟੱਬਰ ਦੀ ਜਾ ਕੇ ਜਾਨ ਖਾ। ਸਾਨੂੰ ਨਹੀਂ ਪਤਾ ਤੁਸੀਂ ਕਿੱਥੋਂ ਬੋਲਦੇ ਜੇ।
ਉਹ ਮੇਰੀ ਪਹਿਲੋਂ ਗੱਲ ਸੁਣ, ਗੱਲ ਤੇ ਉਹਨੇ ਮੇਰੇ ਨਾਲ ਸਰਸਰੀ ਕੀਤੀ, ਉਹਨੇ ਕਹਿੰਦੀ ਵੀ ਮੈਨੂੰ ਗੱਡੀ ਲੈ ਦਿੱਤੀ, ਮੈਂ ਕਹਿੰਦਾ ਵੀ ਘਰ ਆਪਣੇ ਸਲਾਹ ਕਰਨੀ।
ਨਹੀਂ, ਜਦੋਂ ਉਹਨੂੰ ਚੰਗਾ ਭਲਾ ਪਤਾ ਵਾ ਵੀ ਅਸੀਂ ਇੰਨੇ ਜੋਗੇ ਹੈ ਨਹੀਂਗੇ, ਅਸੀਂ ਆਪਣਾ ਗੁਜ਼ਾਰਾ ਹਰੇ ਕਿੱਦਾਂ ਕਰਨ ਡਏ ਆ, ਫਿਰ ਇਹਨਾਂ ਨੂੰ ਸੁਪਨੇ ਵਿਖਾ ਦਾ ਕੀ ਮਤਲਬ ਹੋਇਆ? ਹੁਣ ਇਹ ਕਰਜ਼ਾ ਚੁੱਕ ਲਈਏ?
ਉਹ ਚੱਲ ਜੀ ਉਹਨੇ ਕੋਈ ਮਾੜਾ ਮੋਟਾ ਦਿਮਾਗ 'ਚ ਗੱਲ ਪਾਈ ਆ ਤੇ ਕਹਿੰਦਾ ਵੀ ਸੋਚ ਸਮਝ ਕੇ ਵੇਖ ਲਿਓ, ਤੇ ਜੇ ਤੁਹਾਡੇ ਰੋਕ ਹੁੰਦੀ ਹੋਊ ਤੇ ਗੱਲ ਠੀਕ ਆ,
ਕੋਈ ਗੱਲ ਨਹੀਂ,
ਉਹ ਡੈਡੀ ਮੇਰੀ ਗੱਲ ਸੁਣ, ਉਹ ਤੁਸੀਂ ਨਾ ਸਲਾਹ ਲਿਆ ਕਰੋ।
ਤੇ ਪੈਸਾ ਪਾਉਣ ਤੋਂ ਕਹਿੰਦਾ ਝਗਿਓ।
ਸਲਾਹਾਂ ਲੈਂਦੇ ਫਿਰਦੇ ਆ। ਚੰਗੇ ਚੌਲ ਠੰਡੇ ਕੀਤੇ ਮਾਂ ਪੁੱਤ ਨੇ ਦੋਵਾਂ ਨੇ।
ਇਹਦਾ ਮਤਲਬ ਤੁਸੀਂ ਫਿਰ ਉਧਰ ਗਏ ਸੀ ਹੈਂ?
ਤੇ ਉਧਰ ਹੀ ਗਏ ਸੀ ਕਿ ਸਾਡੇ ਘਰ ਚ ਪਵਾੜਾ ਪਾਉਣ ਡਏ ਆ ਨਾ। ਜਦੋਂ ਅਸੀਂ ਗੱਡੀ ਜੋਗੇ ਹੋ ਗਏ ਨਾ, ਆਪਾਂ ਕਿਸੇ ਦੀ ਸਲਾਹ ਨਹੀਂ ਕੀ ਲੈਣੀ, ਅਸੀਂ ਆਪੇ ਲੈ ਲੈਣੀ ਆ। ਸਾਨੂੰ ਪਤਾ ਵਾ ਕਿ ਅਸੀਂ ਕਿੱਦਾਂ ਆਪਣਾ ਘਰ ਚਲਾਉਣਾ ਵਾ। ਲੋਕੀ ਕੋ ਸਲਾਹਾਂ ਦੇਣ ਸਾਨੂੰ? ਕੋਈ ਚੰਗੀ ਸਲਾਹ ਕਦੀ ਦਿੱਤੀ ਆ?
ਉਹ ਚੱਲ ਯਾਰ ਫੇਰ ਵੀ ਭਰਾ ਦਾ ਭਰਾ ਨੂੰ ਦੁੱਖ ਹੁੰਦਾ ਵਾ ਹੈਂ।
ਉਹ ਕਾਹਦਾ ਦੁੱਖ ਆ?
ਉਹ ਕਹਿੰਦਾ ਤੇਰਾ ਟਾਈਮ ਕੱਢ ਛੱਡਿਆ ਬਰੀ।
ਡੈਡੀ ਦੁੱਖ ਦੁੱਖ ਉਹਨਾਂ ਨੂੰ ਕੋਈ ਨਹੀਂ ਆ, ਠੀਕ ਆ, ਉਹ ਮਜ਼ਾ ਲੈਂਦੇ ਆ ਬਸ।
ਉਹਨਾਂ ਨੂੰ ਇਹ ਆ ਵੀ ਇਹ ਕਾਹਨੂੰ ਏਦਾਂ ਸੁਰਖਰੂ ਤੁਰੇ ਫਿਰਨ ਡਏ ਆ, ਹੈਂ?
ਆਹੋ,
ਪੰਡ ਰੱਖ ਦੋ ਦੇ ਸਿਰ ਤੇ, ਨਾ ਲਾਈ ਜਾਊਗੀ ਤੇ ਨਾ ਹੋਰ ਗੱਡੀ ਵੀ ਲੈ ਜਾਣਗੇ ਕਰਜ਼ੇ ਵਾਲੇ, ਤੇ ਚੱਲ ਡੁੱਬੇ ਰਹਿਣਗੇ ਮੁੜ ਕੇ ਸਾਰੀ ਉਮਰ।
ਸਾਡਾ ਵੀ ਜੀ ਕਰਦਾ ਵਾ ਗੱਡੀ 'ਚ ਘੁੰਮੀਏ, ਪਰ ਸਾਨੂੰ ਆਪਣਾ ਘਰ ਵੀ ਦਿਖਣ ਡਿਆ ਕਿ ਨਹੀਂ?
ਉਹ ਮੇਰੀ ਪਹਿਲੋਂ ਗੱਲ ਤੇ ਸੁਣ, ਉਹ ਵੱਡਾ ਭਾ ਕਹਿੰਦਾ ਕਹਿੰਦਾ ਵੀ ਥੋੜੇ ਜਿਹੇ ਪੈਸੇ ਦੇਣੇ ਪੈਂਦੇ ਤੇ ਕਹਿੰਦਾ ਬਾਕੀ ਤੁਸੀਂ ਆਪਣੇ ਹਿਸਾਬ ਨਾਲ ਕਿਸ਼ਤਾਂ ਕਰ ਲਿਓ। ਤੇ ਮੈਂ ਉਹ ਯਾਰ ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਉਹ ਗਾੜੀ ਮੀਂਹ ਝੜੀ ਲੱਗਣੇ, ਗਾੜੀ ਤੈਨੂੰ ਪਤਾ ਟਾਈਮ ਕਿਹੋ ਜਿਹਾ ਆਉਣਾ ਵਾ।
ਉਹਨੂੰ ਕਹਾ ਆਪਾਂ ਲੈਣੀ ਨਹੀਂ ਕਿਸ਼ਤਾਂ ਦੇ ਤੇ ਫਿਰ ਕਾਹਦੀ ਗੱਲ ਆ? ਕੋਈ ਗੱਲ ਨਹੀਂ, ਅੱਗੇ ਇੰਨੇ ਦਿਨ ਤੇ ਮੀਂਹ ਨਹੀਂ ਹੁੰਦੇ, ਗੱਡੀਆਂ ਨਹੀਂ ਤੇ ਫਿਰ ਕੀ ਹੋ ਗਿਆ ਸੀ?
ਤੇ ਮੈਂ ਕਹਿੰਦਾ ਚੱਲ ਯਾਰ ਇਸ ਤਰ੍ਹਾਂ ਚਾਰੇ ਜੀ ਵਿਆਹ ਕੇ ਤੇ ਚੱਲ ਜਾ ਕਰਾਂਗੇ ਕਿਤੇ ਨਾ ਕਿਤੇ।
ਕੋਈ ਨਹੀਂ।
ਵੇ ਸਨੀ ਚੁੱਪ ਕਰ, ਹੁਣ ਨੀ ਸਲਾਹ ਦਿੰਦੇ ਉਹ, ਜਿੰਨੀ ਕੁ ਉਹਨਾਂ ਦੀ ਹੋ ਗਈ ਆ ਨਾ, ਹੁਣ ਪਿਓ ਪੁੱਤ ਵੇਖੀ ਕਿੱਦਾਂ ਬਹਿਣਾ ਆਰਾਮ ਨਾਲ,
ਆਹੋ ਆਹੋ, ਸਹੀ ਗੱਲ ਆ।
ਮੇਰੀ ਸੁਣ ਲਓ ਗੱਲ, ਬਹੁਤੀ ਗਲਤ ਨਹੀਂ ਕਰਕੇ ਆਏ ਕਿਤੇ ਉੱਥੇ?
ਹੁਣ ਨੀ ਗੱਲ ਕਰਦੇ ਕੋਈ ਵੀ।
ਕਹਿਣਾ ਹੀ ਜੋ ਕਰਨਾ ਹੈਗਾ।
ਉਹ ਜਿੰਨੀਆਂ ਹੋਈਆਂ ਹੀ ਕਰ ਆਏ ਆ, ਜੋ ਕੁਛ ਸਾਡੇ ਤੋਂ ਹੋਇਆ।
ਉਹ ਯਾਰ ਮੇਰੀ ਜਿਸ ਤਰ੍ਹਾਂ ਮਰਜ਼ੀ ਵੀ ਆ ਨਾ, ਮੇਰਾ ਭਰਾ ਮੇਰੀ ਵੇ- ਵੇਲੇ ਕੋਲੇ ਮਦਦ ਕਰ ਦਿੰਦਾ ਵਾ।
ਨਹੀਂ ਡੈਡੀ, ਕੀ ਮਦਦ ਕੀਤੀ ਉਹਨਾਂ ਨੇ, ਪਹਿਲੇ ਮੈਨੂੰ ਇਹ ਦੱਸਾਂ।
ਵੀ ਯਾਰ ਮੇਰੀ ਗੱਲ ਸੁਣ ਲਾ, ਫਿਰ ਵੀ ਜਿਸ ਤਰ੍ਹਾਂ ਮਰਜ਼ੀ ਸੀ ਨਾ, ਟੁੱਟਾ ਭੱਜਾ ਮੇਰੇ ਬਥੇਰੇ ਕੰਮ ਆਉਂਦਾ ਰਿਹਾ, ਆਪਣੀ ਭਾਵੇਂ ਮਾਂ ਨੂੰ ਪੁੱਛ ਲਾ।
ਮਦਦ ਕਿਤੇ ਖਰਚੇ ਹੋ ਗਈ ਕਿਤੇ ਦੋ ਚਾਰ ਸੌ ਦੀ ਕਿ ਕਿਤੇ ਉਹਨਾਂ ਨੇ ਲੱਖਾਂ ਰੁਪਏ ਦੇ ਦਿੱਤੇ ਆ?
ਮੇਰੀ ਗੱਲ ਸੁਣੋ, ਓਨੀ ਪੁੱਤ ਓਨੀ, ਉਹ ਤੋਂ ਵੱਧ ਕਿੱਥੋਂ ਕਰਨੀ ਸੀ?
ਹਾਂ, ਤੇ ਹੋਰ ਕੀ ਕਰਨਾ?
ਜੇ ਕਿਤੇ ਤਿੰਨ ਚਾਰ ਸੌ ਰੁਪਇਆ ਲੈਂਦਾ ਵਾ ਨਾ, ਤੇ ਅਗਲੇ ਤੀਜੇ ਦਿਨ ਆ ਜਾਂਦੇ ਸੀ ਮੂੰਹ ਚੁੱਕ ਕੇ।
ਆਹੋ,
ਵੱਡੀ ਗੱਲ ਵੇਖ ਲੈ, ਤੇਰੀ ਤਾਈ ਨੇ ਮਿਹਣੇ ਮਾਰੇ ਮੈਨੂੰ ਕੱਪੜਿਆਂ ਦੇ, ਵੀ ਮੇਰੇ ਕੋਲ ਖੜ ਕੇ ਕੱਪੜੇ ਪਾਉਂਦੀ ਰਹੀ ਆ।
ਲੈ ਆਹੋ, ਸੂਟਾਂ ਦੇ ਮਿਹਣੇ ਮਾਰਤੇ ਆ।
ਹੁਣ ਤੁਸੀਂ ਦੱਸੋ, ਕੱਪੜਿਆਂ ਦੇ ਮਿਹਣੇ ਤੱਕ ਮਾਰੇ ਅੱਜ ਉਹਨਾਂ ਨੇ।
ਚੱਲ ਯਾਰ ਸਾਨੂੰ ਕੀ, ਮੇਰੀ ਗੱਲ ਮੇਰੀ ਪਹਿਲੋਂ ਗੱਲ ਸੁਣ ਲਾ, ਸਾਡਾ ਟਾਈਮ ਪਾਸ ਹੋ ਗਿਆ।
ਤੇ ਤੁਸੀਂ ਭਰਾ ਭਰਾ ਕਰਦੇ ਹੋ
ਚੱਲ ਕੁੜੀ ਸਾਨੂੰ ਤੇਰਾ ਵਿਆਹ ਕੀਤਾ, ਕੁੜੀ ਸਾਨੂੰ ਪੜ੍ਹੀ ਲਿਖੀ ਮਿਲ ਗਈ, ਗਾੜੀ ਹੁਣ ਨੌਕਰੀ ਮਿਲ ਗਈ, ਆਪੇ ਦਿਨ ਸੀਗੇ ਸੀਗੇ ਫਿਰ ਜਾਣੇ ਆ।
ਤੇ ਤੁਸੀਂ ਤੇ ਉਹਨਾਂ ਮਗਰ ਲਾ ਕੇ ਨੂੰ ਭਾਲਤਾ ਸੀ ਨਾ ਘਰ ਨੂੰ।
ਤੇ ਸਰ
ਨੌਕਰੀ ਕਿੱਥੋਂ ਕਰ ਦਿੰਦੇ ਸੀ ਪੁੱਤ?
ਆਹੋ, ਹੁਣ ਤੁਹਾਨੂੰ ਅਸੀਂ ਕਿਹਾ, ਤੁਸੀਂ ਫੇਰ ਆਖੇ ਲੱਗੇ।
ਹੈ
ਓਏ ਉਹ ਵੀ ਯਾਰ ਮੈਨੂੰ ਉਹਨੇ ਕਿਹਾ ਸੀ, ਕਹਿੰਦਾ ਲੋਕੀ ਕਹਿੰਦਾ ਵੀ ਕਹਿੰਦਾ ਵੀ ਲੋਕੀ ਮੋੜ ਤੇ ਗੱਲਾਂ ਬੜੀਆਂ ਕਰਦੇ ਆ,
ਗੱਲ ਤੇ ਫਿਰ ਉਹਨੂੰ ਕੋਈ ਚੰਗੀ ਸਲਾਹ ਨਹੀਂ ਦੇਣੀ ਤੁਹਾਨੂੰ।
ਵੇਖ,
ਵਿਆਹ ਸ਼ਹਿਰ ਜਾਂਦੀ ਉੱਥੇ ਜਾਂਦੀ ਉਹ ਜਾਂਦੀ ਫਲਾਣ ਜਾਂਦੀ ਆ।
ਹਾਂ, ਸਾਨੂੰ ਕਿਉਂ ਨਹੀਂ ਕਰਦੇ ਲੋਕੀ? ਸਾਨੂੰ ਕਿਉਂ ਨਹੀਂ ਕਰਦੇ?
ਹੁਣ ਜਿੰਨੀ ਕੁ ਉਹਨਾਂ ਦੀ ਕਰ ਆਏ ਆ ਨਾ, ਬੰਦੇ ਹੋਣਗੇ ਨਾ ਤੇ ਗਾਂਹ ਤੋਂ ਗੱਲ ਨਾ ਕਰਨਗੇ ਕੋਈ। ਠੀਕ ਨੀ ਪੁੱਤ?
ਤੁਹਾਡਾ ਤੁਹਾਡਾ ਹੋ ਗਿਆ ਮਾਂ ਪੁੱਤਾਂ ਦਿਮਾਗ ਖਰਾਬ।
ਆਹੋ,
ਤੁਸੀਂ ਮੇਰੇ ਨਾਲ ਤੇ ਗੱਲ ਕਰਦੇ ਵੀ ਮੈਂ ਹੀ ਚੱਲਿਆ ਮੈਂ ਉੱਥੇ।
ਤੁਹਾਡੇ ਨਾਲ ਹੁਣ ਗੱਲ ਕਰ ਲਈ ਆ ਵੀ ਤੁਸੀਂ ਗਾੜੀ ਕੋਈ ਸਲਾਹ ਨਹੀਂ ਲੈਣੀ ਉਹਨਾਂ ਦੀ। ਆਹੋ,
ਸਾਡਾ ਦਿਮਾਗ ਖਰਾਬ ਨਹੀਂ, ਸਾਡਾ ਦਿਮਾਗ ਹੁਣੀ ਸੈੱਟ ਹੋਇਆ ਵਾ, ਠੀਕ ਆ?
ਉਹ ਯਾਰ
ਅਸੀਂ ਤਾਂ ਬੋਲਦੇ ਨਹੀਂ।
ਚੱਲ ਮੰਮੀ, ਮੈਂ ਪਾਣੀ ਡਾਵਾਂ ਡੰਗਰਾਂ ਨੂੰ।
ਉਹ ਮੇਰੀ ਗੱਲ ਸੁਣ, ਮੈਂ ਸਲਾਹ ਲੈਣ ਥੋੜੀ ਜਾਂਦਾ, ਮੈਨੂੰ ਕਿਤੇ ਰਾਹ ਖੜੇ ਮਿਲ ਪੈਂਦਾ ਵਾ ਤੇ ਫਿਰ ਮੈਂ ਕੀ ਕਹਾਂ ਵੀ ਤੇਰੇ ਲਾਗੇ ਹੁਣੇ ਮੇਰਾ ਆਖਿਆ ਭਰਾ ਵੱਡਾ ਉਹ।
ਜਾ ਤੂੰ ਡਾਲਾ। ਤੁਸੀਂ ਨਾ ਥੋੜੇ ਜਿਹੇ ਨਾ ਤੇਜ਼ ਬਣੋ, ਠੀਕ ਆ ਨਾ? ਐਦਾਂ ਤਾਂ ਲੋਕੀ ਸਾਰਾ ਹੀ ਵੇਚ ਕੇ ਖਾ ਜਾਂਦੇ ਬੰਦੇ ਨੂੰ। ਥੋੜਾ ਜਿਹਾ ਆਪਣੇ ਦਿਮਾਗ ਤੋਂ ਵੀ ਕੰਮ ਲਿਆ ਕਰੋ। ਜਿੱਦਾਂ ਕੋਈ ਕਹਿ ਦਿੰਦਾ ਛੇਤੀ ਨਾਲ ਮਗਰ ਲੱਗ ਜਾਂਦੇ ਜੇ।
ਉਹ ਤਰ੍ਹਾਂ ਹੈਗਾ ਬੜਾ ਖੁਸ਼ ਮੈਂ ਸ਼ਰਨੀ ਨੌਕਰੀ ਵੱਲੋਂ।
ਆਹੋ, ਹੁਣ ਤਾਂ ਖੁਸ਼ ਹੋਣਾ ਹੀ ਆ ਵੀ ਮੇਰੀ ਮੰਨੀ ਨੀ ਗੀ, ਤਾਂ ਹੀ ਤਾਂ ਕਹਿਣ ਡਿਆ ਵੀ ਗੱਡੀ ਲੈ ਲਓ ਤੇ ਕਰਜ਼ਾ ਚੁੱਕੋ ਪੰਡ ਸਿਰ ਦੇ ਉੱਤੇ ਤੇ ਤੁਰੇ ਫਿਰਿਓ ਮੁੜ ਕੇ। ਆਹ
ਉਹ ਚੱਲ ਕੋਈ ਨਹੀਂ, ਵੇਖ ਲੈਨੇ।
ਹਾਲ ਵੇਖਾਂ ਕੋਈ ਕੰਮ ਧੰਦਾ ਮੈਂ।
ਮੈਂ ਪਤਾ ਨਹੀਂ ਕਿੱਧਰੋਂ ਆਏ, ਕਿਤੇ ਸ਼ਹਿਰੋਂ ਆਏ ਆ ਤੇ ਹੋਰ ਸਿਆਪਾ ਪਾ ਕੇ ਘਰ ਨੂੰ ਆ ਗਏ ਹੈ। ਵੀਰ ਕੀ ਆਖੂਗਾ ਵੀ ਇੱਕ ਤੇ ਮੈਂ ਚੰਗੀ ਸਲਾਹ ਦੇਣ ਡਿਆ ਤੇ ਉੱਧਰੋਂ ਮੇਰੇ ਸਿਰ ਤੇ ਜੁੱਤੀਆਂ ਮਾਰਦੇ ਤੇਰਾ ਟੱਬਰ ਆਣ ਕੇ। ਹੱਦ ਹੋਈ ਇਹਨਾਂ ਦਾ ਨਾ, ਇਲਾਜ ਕਰਨਾ ਹੀ ਪੈਣਾ ਜੀ ਆਪਦਾ।
ਹੁਣ ਇਹ ਸਹੀ ਘਰ ਇਹਨੂੰ ਮੈਂ ਦੱਸਾਂਗਾ ਨਾ, ਆਇਆ ਵੱਡਾ ਗੱਲਾਂ ਕਰਨ ਵਾਲਾ। ਉਹ ਹੋ ਜਾ ਸਟਾਰਟ ਤੂੰ।
ਪਿੰਦਰ, ਹੁਣੇ ਹਾਲੇ ਤੇ ਤੁਸੀਂ ਆਏ ਤੇ ਹੁਣ ਫੇਰ ਕਿੱਥੇ ਤੁਰ ਪਏ ਹੋ?
ਉਹ ਆ ਗਿਆ, ਬਸ ਇੱਥੇ ਚੱਲਿਆ ਕਿਤੇ।
ਤਾਂ ਵੀ ਚੱਲੇ ਕਿੱਥੇ, ਦੱਸ ਤੇ ਦੋ ਕੁਝ।
ਓਏ ਅੱਡੇ ਤੱਕ ਹੀ ਚੱਲਿਆ ਜਾਣਾ, ਹੋਰ ਕਿੱਥੇ ਆ?
ਤੇ ਨਾਲੇ ਚਾਚੀ ਹੁਣੀ ਕਿਹੜੀ ਗੱਲੋਂ ਗਏ ਨੇ ਲੜ ਕੇ?
ਓਏ ਐਵੇਂ ਆਪਣੇ ਘਰ ਦੇਖੇ ਜੇ ਆਏ ਨੇ ਤੇ ਇੱਥੇ ਆਣ ਕੇ ਡੈ ਪਏ।
ਤੇ ਆਪਣੇ ਘਰ ਦੇਖੀ ਜੇ ਤੇ ਆਪਣੇ ਘਰ ਗੱਲ ਕਰਦੇ, ਇੱਥੇ ਆਣ ਕੇ ਕਦ ਲਈ ਲੜਨਾ ਸੀ ਉਹਨਾਂ ਨੇ?
ਉਹ ਚੱਲ ਛੱਡ ਪਰਾਂ,
ਕੋਈ ਨਾ ਕੋਈ ਗੱਲ ਤੇ ਹੁਣੀ ਦੱਸੋ ਮੈਨੂੰ ਵੀ।
ਉਹ ਮੈਨੂੰ ਨੀ ਪਤਾ ਹੈਗਾ ਸਾਰੀ ਗੱਲ ਦਾ, ਜਾਂ ਮੰਮੀ ਹੋਣਾ ਕੋ ਪੁੱਛ ਲੈ। ਆ ਗਿਆ ਮੈਂ
ਹੱਦ ਹੋਈ ਤੁਹਾਡੇ ਵਾਲੀ ਵੀ।
ਯਾਰ, ਆ ਗਿਆ ਜਦੋਂ ਤੈਨੂੰ ਕਹਿਤਾ।
ਗੱਲ ਤੇ ਕੋਈ ਨਾ ਕੋਈ ਜ਼ਰੂਰ ਹੋਈ ਹੈ ਜਿਹੜਾ ਮੈਨੂੰ ਦੱਸਣ ਨਹੀਂ ਦੇ। ਤੇ ਮੰਮੀ ਹੁਣਾਂ ਨੂੰ ਹੁਣ ਮੈਂ ਕੀ ਪੁੱਛਾਂ?
ਮੰਮੀ, ਪਿੰਦਰ ਤੁਹਾਨੂੰ ਕੁਝ ਦੱਸ ਕੇ ਗਏ ਨੇ ਵੀ ਕਿੱਥੇ ਚੱਲੇ ਆ ਹੁਣੇ?
ਹਾਏ, ਉਹ ਤਾਂ ਹੁਣੇ ਹਜੇ ਸਾਡੇ ਲਾਗੇ ਸੀਗਾ।
ਉਹ ਤਾਂ ਗੱਲ ਮੈਂ ਕਹਿੰਦੀ ਵੀ ਹੁਣੇ ਹਾਲੇ ਤੇ ਆਏ ਨੇ ਕਿਤੇ, ਤੇ ਹੁਣ ਏਡੀ ਛੇਤੀ ਫੇਰ ਕਿੱਥੇ ਤੁਰ ਪਏ ਆ?
ਚੱਲ ਕੋਈ ਨੀ, ਮੈਂ ਤੇਰੇ ਡੈਡੀ ਨੂੰ ਆਨੀ ਭਲਾ ਫੋਨ ਲਾ ਕੇ ਵੇਖ ਵੀ ਕਿੱਥੇ ਗਿਆ ਮੁੰਡਾ।
ਤੇ ਮੰਮੀ, ਕੋਈ ਗੱਲਬਾਤ ਨਹੀਂ ਹੋਈ?
ਨਾ ਪੁੱਤ, ਗੱਲਬਾਤ ਤਾਂ ਕੋਈ ਵੀ ਨਹੀਂ ਹੋਈ ਹੈਗੀ।
ਮੈਨੂੰ ਨਾ ਸਹੀ ਜਾਣ ਲੱਗਣ ਡਿਆ ਕੁਝ।
ਨਹੀਂ ਨਹੀਂ, ਕੋਈ ਗੱਲ ਨੀ ਗੀ, ਮੈਂ ਕਰਨੀ ਤੇਰੇ ਡੈਡੀ ਨਾਲ ਗੱਲ।
ਕਰੋ ਹਾਂ ਫਿਰ।
ਪਿੰਦਰ ਦੇ ਡੈਡੀ, ਪਿੰਦਰ ਪਤਾ ਨਹੀਂ ਕਿੱਧਰ ਨੂੰ ਗਿਆ ਈ ਉਹ ਮੋਟਰਸਾਈਕਲ ਲੈ ਕੇ, ਮੈਨੂੰ ਤਾਂ ਨਾਮ ਨੇ ਦੱਸਿਆ ਵਾ।
ਹੂੰ ਕਿੱਧਰ ਗਿਆ? ਕਿਤੇ ਕੰਮ ਗਿਆ ਹੋਊ ਆਪਣੇ।
ਕਿਤੇ ਆਪਣੇ ਚਾਚੇ ਵਾਲੀ ਨਾ ਚਲ ਗਿਆ ਹੋਏ।
ਹੂੰ, ਉਹ ਉਹਨਾਂ ਦੇ ਦਰਸ਼ਨ ਕਰਕੇ ਰਾਜੀ ਨਹੀਂਗਾ ਹੁਣ।
ਤੁਸੀਂ ਫੋਨ ਲਾ ਕੇ ਕੋਈ ਪੁੱਛੋ ਮੁੰਡੇ ਨੂੰ।
ਕੋਈ ਨਹੀਂ, ਪੁੱਛ ਲਾਂਗੇ।
ਹਾਂ,
ਮੈਨੂੰ ਦੱਸਣ ਤੋਂ ਬਗੈਰ ਥੋੜਾ ਉਹਨੇ ਚੱਲ ਜਾਣਾ ਜੇ ਜਾਣਾ ਵੀ ਹੋਊ ਤੇ। ਉਹਨੇ ਕਰਨਾ ਨਾਲੇ ਉੱਥੇ ਜਾ ਕੇ ਕਹਿ ਤੇ ਦਿੱਤਾ ਉਹਨੂੰ ਕਿ ਤੂੰ ਨਾ ਹੁਣ ਕੋਈ ਐਵੇਂ ਗੱਲ ਛੇੜ, ਜੋ ਹੋ ਗਿਆ ਹੋ ਗਿਆ।
ਪਰ ਉਹ ਹੂੰ, ਨਿਆਣਾ ਵਾ, ਕਿਸੇ ਵੇਲੇ ਮਨ ਚ ਗੁੱਸਾ ਹੀ ਨਾ ਰੱਖ ਲੈ ਕੋਈ।
ਉਹ ਨਹੀਂ, ਇਹੋ ਜਿਹੀ ਥੋੜਾ ਗੱਲ ਵਾ ਕੋਈ ਗੱਲ।
ਤੇ ਹੁਣ ਮੈਨੂੰ ਵਹੁਟੀ ਪੁੱਛਣ ਡਈ ਸੀ ਵੀ ਕੀ ਗੱਲਬਾਤ ਵਾ, ਤੇ ਮੈਂ ਆਖਿਆ ਨਹੀਂ ਓਦਾਂ ਹੀ, ਮੈਂ ਤੁਹਾਨੂੰ ਪਤਾ ਹੀ ਹੈ, ਮੈਂ ਨੀ ਦੱਸਿਆ ਨੀ ਕੱਖ, ਮੈਂ ਗੋਲਮੋਲ ਹੀ ਕੀਤੀ ਸੀ।
ਹਾਂ, ਤੂੰ ਗੋਲਮੋਲ ਜੀ ਕਰ ਦੇਣੀ ਗੱਲ।
ਮੈਂ ਕੋਈ ਨੀ ਪੁੱਤ, ਆਪਣੇ ਘਰ ਦੇ ਹੀ ਖਿਜੇ ਆਏ, ਤੇ ਹੁਣ ਜੇ ਕਿਤੇ ਤੁਹਾਨੂੰ ਪੁੱਛੂ ਤੁਸੀਂ ਵੀ ਏਦਾਂ ਹੀ ਕਹਿ ਦਿਓ।
ਹੋਰ ਠੀਕ ਆ, ਠੀਕ ਆ। ਮੈਂ ਕਿਹਾ ਤੂੰ ਮੇਰੀ ਨਾ ਚਿੰਤਾ ਕਰਿਆ ਕਰ, ਮੈਂ ਬੜਾ ਪੱਕਾ ਵਾਂ।
ਆਹੋ, ਚੱਲ ਠੀਕ।
ਕੋਈ ਨਹੀਂ, ਫਿਕਰ ਨਾ ਕਰ, ਪਿੰਦਰ ਕਿਹੜਾ ਨਿਆਣਾ ਵਾ।
ਪੱਠੇ ਵੱਢਦੇ ਹੁਣ ਸ਼ਾਮਾਂ ਨੂੰ ਪਾਣੀ ਤੇ ਡਾਹਤਾ ਵਾ।
ਆ ਹੀ ਗਿਆ, ਇਹਨੂੰ ਮੈਂ ਪੁੱਛਣਾ ਉਹਨੂੰ, ਤੈਨੂੰ ਬਿਮਾਰੀ ਕੀ? ਹਾਂ ਵੀ ਤੈਨੂੰ ਗੱਲ ਕੀ ਐ?
ਕੀ ਹੋ ਗਿਆ ਵਾ?
ਉਹ ਤੂੰ ਮੰਮੀ ਡੈਡੀ ਨੂੰ ਬੋਲ ਕੇ ਕਿੱਦਾਂ ਆਇਆ? ਤੈਨੂੰ ਅਕਲ ਨਹੀਂ ਆਈ ਕੋਣ ਦੀ?
ਮੈਂ ਕੀ ਬੋਲ ਕੇ ਆਇਆ ਉਹਨਾਂ ਨੂੰ?
ਨਾ ਕਰਨ ਕੀ ਗਏ ਹੋ ਤੁਸੀਂ ਸਾਡੇ ਘਰ?
ਅਸੀਂ ਤਾਂ ਉਹਨਾਂ ਨੂੰ ਇਹ ਕਹਿਣ ਗਏ ਹਾਂ ਵੀ ਤੁਸੀਂ ਡੈਡੀ ਨੂੰ ਕੋਈ ਸਲਾਹ ਨਾ ਦਿਆ ਕਰੋ।
ਉਹ ਯਾਰ ਮਾੜੀ ਦਿੱਤੀ ਸਲਾਹ, ਤੁਸੀਂ ਆਪ ਮੰਗਦੇ ਆ।
ਯਾਰ ਅਸੀਂ ਕਿੱਥੇ ਮੰਗਿਆ ਵਾ? ਤਾਂ ਇਹਨੇ ਆਪ ਹੀ ਸਲਾਹ ਦੇ ਦਿੱਤੀ ਆ ਵੀ ਤੁਸੀਂ ਕਰਜ਼ਾ ਤੁਹਾਨੂੰ ਮੈਂ ਚੁਕਾ ਦਿੰਦਾ ਵਾ, ਤੁਹਾਨੂੰ ਮੈਂ ਗੱਡੀ ਲਿਆ ਦਿੰਦਾ ਵਾ। ਅਸੀਂ ਕਿਦਣ ਕਿਹਾ ਉਹਨਾਂ ਨੂੰ ਆਣ ਕੇ ਵੀ ਸਾਨੂੰ ਗੱਡੀ ਦੀ ਲੋੜ ਵਾ?
ਉਹ ਸਣੀ, ਜਦੋਂ ਕੋਈ ਚੀਜ਼ ਲੈਣੀ ਨਾ ਫਿਰ ਕਰਜ਼ਾ ਤੇ ਚੁੱਕਣਾ ਹੀ ਪੈਂਦਾ ਆ।
ਅਸੀਂ
ਉੱਤੋਂ ਤੁਸੀਂ ਸੁਪਨੇ ਲੈਂਦੇ ਹੋ ਵੱਡੇ, ਗੱਡੀਆਂ ਲੈਣੀਆਂ ਨੇ।
ਅਸੀਂ ਕਿੱਦਣ ਤੁਹਾਡੇ ਘਰ ਗੱਡੀ ਮੰਗਣ ਗਏ ਆ ਵੀ ਅਸੀਂ ਕਿਤੇ ਜਾਣਾ ਵਾ, ਸਾਨੂੰ ਗੱਡੀ ਦਿਓ?
ਤੈਨੂੰ ਪੁੱਛਣਾ ਚਾਚੇ ਨੂੰ।
ਚਾਚੇ ਨੂੰ ਕੀ ਪੁੱਛਣਾ ਵਾ? ਮੈਨੂੰ ਪਤਾ ਹੀ ਆ।
ਉਹ ਯਾਰ ਤੇਰੇ ਨਾਲ ਤੇ ਗੱਲ ਕਰਨ ਦਾ ਕੋਈ ਫਾਇਦਾ ਹੀ ਹੈ ਨਹੀਂਗਾ।
ਕਦੀ ਤੁਸੀਂ ਕਦੀ ਤਾਂ ਉਹਨੂੰ ਕੋਈ ਗੱਲ ਕਹਿ ਦਿੰਦਾ, ਕਦੀ ਕੋਈ ਗੱਲ ਕਹਿ ਦਿੰਦਾ, ਉਹ ਸਾਡੇ ਘਰ ਕ- ਕ- ਕਪੱਤ ਪੈ ਜਾਂਦਾ ਵਾ।
ਉਹਨਾਂ ਕਿਹੜੀ ਮਾੜੀ ਗੱਲ ਕਹਿਤੀ ਦੱਸ? ਹਾਂ।
ਉਦੋਂ ਵੀ ਕਹਿਤਾ ਸੀ ਤੁਹਾਡੀ ਕੁੜੀ ਜਾਂਦੀ ਆ ਇਹ ਉੱਥੇ, ਸਾਨੂੰ ਮੁੰਡੇ ਕਹਿੰਦੇ। ਯਾਰ ਸਾਨੂੰ ਕਿਉਂ ਨਹੀਂ ਆਂਦੇ, ਤੁਹਾਨੂੰ ਕਿਉਂ ਆਂਦੇ ਆ ਸਾਰੇ ਆਣ ਕੇ?
ਉਹ ਯਾਰ ਤੁਹਾਨੂੰ ਤਾਂ ਪੈਸੇ ਨਾਲ ਪਿਆਰ ਆ।
ਲੈ ਅਸੀਂ ਕੰਮ ਕਰਨ ਡਏ ਆ ਤੇ ਸਾਨੂੰ ਪੈਸੇ ਨਾ ਪਿਆ ਵਾ, ਤੇ ਫਿਰ ਤੁਸੀਂ ਆਪ ਹੀ ਕਹਿੰਦੇ ਵੀ ਤੁਸੀਂ ਕੋ ਕਰ ਲਓ, ਕੰਮ ਕਰ ਲਓ, ਤੇ ਫਿਰ ਤੁਸੀਂ ਕਿਸੇ ਪਾਸੇ ਵੀ ਨਹੀਂ ਲੱਗਦੇ।
ਆਹੋ, ਸ਼ਰਮ ਨਾਂ ਦੀ ਵੀ ਕੋਈ ਚੀਜ਼ ਹੁੰਦੀ ਏ। ਉਹ ਤੁਸੀਂ ਆਪ ਕਰੋ ਹਾਂ, ਤੁਹਾਨੂੰ ਕੀ ਹੋਇਆ ਏ?
ਤੇ ਕਰਨ ਡਏ ਆ ਹੁਣ, ਉਹ ਇੰਨੇ ਪੜ੍ਹਾਈ ਕੀਤੀ ਉਹਨੇ ਤੇ ਕੀ ਕਰੀਏ ਉਹਨੂੰ?
ਹੂੰ ਪੜ੍ਹਾਈ ਕੀਤੀ। ਚੱਲ ਉਹ ਵਾਲੀ ਗੱਲ ਛੱਡ, ਤੂੰ ਉੱਥੇ ਕਹਿ ਕੇ ਕੀ ਆਇਆ ਵਾ?
ਮੈਂ ਕੋਈ ਉੱਥੇ ਲੜਨ ਗਿਆ? ਮੈਂ ਤਾਂ ਉੱਥੇ ਬਸ ਇਹੀ ਕਹਿ ਕੇ ਆਇਆ ਵੀ ਤੁਸੀਂ ਤਾਇਆ ਜੀ ਕੋਈ ਸਲਾਹ ਨਾ ਦਿਆ ਕਰੋ।
ਸਨੀ, ਤੂੰ ਲੜ ਕੇ ਆਇਆ, ਹੁਣ ਹੀ ਤੂੰ ਲੜਨ ਡਿਆ ਵਾ।
ਮੈਂ ਕਿੱਥੇ ਲੜਨਾ?
ਆਹੋ, ਉਹ ਪਿਆਰ ਨਾਲ ਡਿਆ ਗੱਲ ਕਰਨ।
ਮੈਂ ਤੈਨੂੰ ਸਗੋਂ ਪਿਆਰ ਨਾਲ ਗੱਲ ਕਰਨ ਡਿਆ, ਤੂੰ ਹੀ ਆਣ ਕੇ ਡਹਿ ਗਿਆ ਮੈਨੂੰ।
ਮੇਰੀ ਸੁਣ ਲੈ ਗੱਲ, ਜੇ ਗਾਂਹ ਬਾਹ ਦੀ ਗੱਲ ਕੀਤੀ ਨਾ, ਵੇਖੀ ਬੰਦ ਆ ਗਈ ਏ।
ਕੀ ਬਣ ਜਾਣਾ ਫਿਰ?
ਫਿਰ ਦੱਸਾਂ ਤੈਨੂੰ ਤੈਨੂੰ ਮੈਂ
ਹਲੇ ਮੈਂ ਉਹਨੂੰ ਪਿਆਰ ਨਾਲ ਕਹਿਣਾ ਵੀ ਹਲੇ ਤਾਂ ਮੈਂ ਕੋਈ ਕਹਿ ਕੇ ਨਹੀਂ ਆਇਆ, ਤੂੰ ਲੜਨ ਨੂੰ ਫਿਰਨ ਡਿਆ ਮੇਰੇ ਨਾਲ।
ਨਾ ਕੀ ਕਹੇਂਗਾ ਤੂੰ?
ਤੂੰ ਦੱਸ ਕੀ ਕਰਨਾ ਫਿਰ?
ਆਹ
ਇਹ ਹੁਣ ਤੂੰ ਜੋ ਕਹੇਂਗਾ ਉਦਾਂ ਹੀ ਕਰ ਲਾਂਗੇ।
ਕਹੇਗਾ
ਹਾਂ, ਕੀ ਕਰਨਾ ਦੱਸ?
ਹਾਏ ਹਾਏ, ਰੌਲਾ ਕਾਹਦਾ ਪੈਣ ਡਿਆ ਵਾ? ਵੇਖਾਂ ਭਲਾ ਜਾ ਕੇ।
ਮੈਂ ਦੱਸਦਾ, ਇੱਕ ਮਿੰਟ ਖਲੋ ਜਾ। ਧੱਕਾ ਕਿੱਦਾਂ ਮਾਰਿਆ ਤੂੰ ਉਹ ਮੇਰਾ?
ਦਾ ਦੱਸ
ਹਾਏ ਵੇ ਤੈਨੂੰ, ਹਾਏ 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 ਹਾਏ, ਮੁੰਡੇ ਫੜਾ ਇੱਧਰ।
ਹਾਂ,
ਇਹ ਕੀ ਕਰਨ ਡਿਆ ਵਾ?
ਨਾ ਤੂੰ ਮਾਰ ਕੇ ਦੱਸ ਜੇ ਰੋੜਾ ਚੁੱਕਿਆ ਈ ਏ।
ਧੱਕਾ ਕਿੱਦਾਂ ਮਾਰਿਆ ਮੈਨੂੰ?
ਵੇ ਪਰੇ ਹੋਵੇ ਨਾ, ਤੈਨੂੰ ਕਿਹਨੇ ਸੱਦਿਆ ਹੁਣ ਲੜਨ ਵਾਸਤੇ? ਹੈ ਆ ਗਿਆ ਕਪੱਤ ਕਰਨ ਸਾਡੇ ਘਰ।
ਨਾ ਤੁਸੀਂ ਇੱਥੇ ਘੱਟ ਕਰ
ਆਇਆ ਨਾ ਮੇਰੇ ਘਰ ਆਏ ਤੁਸੀਂ ਬੋਲ ਕੇ ਆਏ ਹੋ, ਜੋ ਕਹਿਣਾ ਉਹ ਕਹਿ ਕੇ ਅਸੀਂ ਲੜਨ ਗਏ ਹਾਂ ਘਰ ਉਹਦੇ।
ਤੁਸੀਂ
ਨਾ ਆਪਣੇ ਪਿਓ ਨੂੰ ਸਮਝਾਈ ਜਾ ਕੇ, ਕਿਉਂ ਪੁੱਠੀਆਂ ਸਿੱਧੀਆਂ ਮੱਤਾਂ ਦਿੰਦਾ ਵਾ? ਹੈ
ਉਹ ਸਲਾਹਾਂ ਤੋਂ ਹੀ ਆਪ ਲੈਂਦੇ ਜੇ।
ਅਸੀਂ ਨੀ ਕੋਈ ਸਲਾਹ ਦਿੱਤੀ ਤੇ ਨਾ ਤੁਹਾਨੂੰ ਕੋਈ ਲੋੜ ਵਾ ਸਲਾਹ ਦੇਣ ਦੀ।
ਸਲਾਹਾਂ ਲੈਨੇ ਆਪਾਂ। ਆ ਵੇਖ ਵੇ, ਉਲਟਾ ਚੋਰ ਕੋਤਵਾਲ ਕੋ ਡਾਟੇ, ਘਰ ਸਾਡੇ ਲੜਨ ਆ ਗਿਆ ਵਾ।
ਆਹੋ, ਨਾ ਕੋਈ ਅਸੀਂ ਲਈ ਆ।
ਉਹ ਨਾ ਉਹ ਤੁਸੀਂ ਨਹੀਂ ਲੜਨ ਗਏ, ਤਮਾਸ਼ਾ ਲਾ ਕੇ ਆਏ ਹੋ।
ਹੱਦ ਹੋ ਗਈ ਇਹਦੇ ਵਾਲੀ। ਆਪਾਂ ਲੜਨ ਗਏ, ਆਪਾਂ ਸਮਝਾ ਕੇ ਆਏ ਆ, ਤੇਰੇ ਵਾਂਗੂ ਨਹੀਂ ਪਿਆਰ ਕੇ ਹੱਥੀਂ ਪੈਣ ਡਿਆ ਪਿਆ, ਧੱਕਾ ਮਾਰ ਕੇ ਸੁੱਟਾ ਥੱਲੇ ਮੇਰਾ ਮੁੰਡਾ।
ਉਹ ਮੈਂ ਉਹ ਪਤਾ ਕਿੰਨਾ ਕੁ ਸਮਝਾ ਕੇ ਆਏ ਹੋ। ਚਾਚੀ, ਮੇਰੀ ਸੁਣ ਲਓ ਗੱਲ, ਇਹਨੂੰ ਹਟਾ ਲਓ, ਇਹ ਨਾ ਮੈਨੂੰ ਗੱਲ ਵਾਜੇ ਮੁੜ ਕੇ ਫਿਰ ਪਛਤਾਓਗੇ।
ਕੋਈ ਨੀ, ਤੂੰ ਵਧਾ ਲਈ ਹੁਣ ਜਿੰਨੀ ਵਧਾਉਣੀ ਆ।
ਵੇ ਚੁੱਪ ਕਰ, ਚੁੱਪ ਕਰ, ਮੈਂ ਆਪੇ ਗੱਲ ਕਰ ਲੈਣੀ।
ਆਹੋ ਮੰਮੀ, ਧੱਕਾ ਦੇਤਾ ਉਹਨਾਂ ਆਣ ਕੇ ਮੈਨੂੰ।
ਉਹਨਾਂ ਤੂੰ ਨੀ ਅੱਗੋਂ ਦਿੱਤਾ,
ਵੇ ਚੁੱਪ ਵੇਖ ਪੁੱਤ, ਮੇਰੀ ਗੱਲ ਸੁਣ, ਤੂੰ ਵੀ ਮੇਰਾ ਪੋਤੀ ਆ। ਹੈ ਏਦਾਂ ਲੜਦੇ ਤੁਸੀਂ ਸੋਹਣੇ ਲੱਗਦੇ ਜੇ ਲੋਕੀ ਤਮਾਸ਼ਾ ਵੇਖਣ ਡੇ। ਅਸੀਂ ਤੇ ਦੋਵੇਂ ਮਾਂ ਪੁੱਤ ਤੁਹਾਡੇ ਘਰ ਗਏ ਸੀ ਤੇ ਆਰਾਮ ਨਾਲ ਬਹਿ ਕੇ ਗੱਲ ਕਰਕੇ ਆਏ ਆ। ਏਦਾਂ ਤਮਾਸ਼ਾ ਥੋੜੀ ਲਾਇਆ ਸੀ ਆਪਾਂ।
ਮੈਨੂੰ ਪਤਾ ਉਹ ਤੇ ਤਮਾਸ਼ਾ ਨਹੀਂ ਲਾਇਆ ਜਿਹੜਾ
ਤੂੰ ਲਾਇਆ ਤਮਾਸ਼ਾ ਇੱਥੇ ਆਣ ਕੇ, ਅਸੀਂ ਨਹੀਂ ਲਾਇਆ।
ਚੱਲ ਤੂੰ
ਅਸੀਂ ਤਾਂ ਅੰਦਰ ਬਹਿ ਕੇ ਗੱਲ ਕਰਕੇ ਆਏ ਹਾਂ ਉਹਨਾਂ ਦੇ ਨਾਲ।
ਉਹ ਪਤਾ ਕਿੰਨੀ ਕੁ ਅੰਦਰ ਬਹਿ ਕੇ
ਤੂੰ ਚੁੱਪ ਕਰ
ਆਹੋ,
ਗੱਲ ਕਰਨਾ ਵਾ। ਗੱਲ ਤੇ ਇੱਥੇ ਕਰੇ ਤੇ ਦੂਜੇ ਪਿੰਡ ਜਾ ਕੇ ਪਤਾ ਲੱਗਦਾ ਏ।
ਪੁੱਤ, ਏਦਾਂ ਚੰਗੇ ਨਹੀਂ ਲੱਗੀਦਾ। ਵੇਖਾਂ,
ਵੇਖ ਲਾ ਮੰਮੀ, ਇੱਕ ਆਣ ਕੇ ਇੱਥੇ ਬਦਮਾਸ਼ੀ ਕਰਨ ਡੇ ਤੇ ਇੱਕ ਤੁਹਾਨੂੰ ਸਮਝਾਉਣ ਡੇ ਆ।
ਆਹੋ, ਕਾਹਦੀ ਬਦਮਾਸ਼ੀ ਕਰਨ ਡਿਆ ਵਾਂ ਮੈਂ?
ਹਾਂ, ਤੂੰ ਹੁਣ ਮਾਰੀ ਗਾਲੀ ਧੱਕਾ ਫਿਰ, ਤੈਨੂੰ ਮੈਂ ਦੱਸੂਗਾ ਫਿਰ।
ਆਹੋ, ਮੈਨੂੰ
ਚੱਲ ਤੂੰ ਚੁੱਪ ਕਰ ਜਾ ਹੁਣ, ਚੁੱਪ ਕਰ ਜਾ, ਨਾ ਬੋਲ।
ਨਾ ਮੰਮੀ, ਇਹਨਾਂ ਨੂੰ ਦੱਸ ਦੇਣ ਕਰੂੰਗਾ ਨਾ ਅਸੀਂ ਅੱਜ ਤੋਂ ਬਾਅਦ ਤੁਹਾਡੇ ਜਾਣਾ ਤੇ ਨਾ ਤੁਸੀਂ ਸਾਡੇ ਆਉਣਾ ਹੀ।
ਉਹ ਨਹੀਂ ਆਉਂਦੇ, ਹੱਡੀਆਂ ਜਿਹੜੀਆਂ ਬਾਹਾਂ ਆਕੜੀਆਂ ਨੇ।
ਵੇਖ ਪੁੱਤ, ਵੇ ਏਦਾਂ ਨੀ ਬੋਲੀਦਾ ਹੁੰਦਾ।
ਚੰਗਾ ਫਿਰ, ਕੋਈ ਨਹੀਂ।
ਵੇ ਤੁਸੀਂ ਤੇ ਭਰਾ ਭਰਾ ਜੇ ਪੁੱਤ, ਲੋਕੀ ਕੀ ਆਖਣਗੇ? ਏਦਾਂ ਨੀ ਬੋਲੀਦਾ ਹੁੰਦਾ
ਚਾਚੀ ਜੀ, ਜੇ ਗੱਲ ਕਰਨੀ ਸੀ ਬੰਦਾ ਪਿਆਰ ਨਾਲ ਕਰਦਾ ਵਾ।
ਪੁੱਤ।
ਇਹਨੂੰ ਤੇ ਕੂਨ ਦੀ ਅਕਲ ਹੈ ਨਹੀਂ। ਮੈਨੂੰ ਮੰਮੀ ਨੇ ਦੱਸਿਆ ਕਿੱਦਾਂ ਬੋਲਿਆ ਉਹਨਾਂ ਨੂੰ। ਮੈਨੂੰ ਗੁੱਸਾ ਉਸੇ ਗੱਲ ਦਾ, ਹੋਰ ਕੋਈ ਗੁੱਸਾ ਨਹੀਂ ਹੈਗਾ ਮੈਨੂੰ।
ਮੇਰੀ ਗੱਲ ਸੁਣ, ਵੇਖ ਪੁੱਤ, ਤੂੰ ਵੀ ਤੇ ਆਉਂਦਿਆਂ ਨੂੰ ਧੱਕਾ ਮਾਰ ਕੇ ਥੱਲੇ ਸੁੱਟਤਾ, ਤੂੰ ਵੀ ਤੇ ਪਿਆਰ ਨਾਲ ਗੱਲ ਕਰ ਹੀ ਸਕਦਾ ਸੀਗਾ।
ਪਰ ਮੇਰੇ ਮਨ 'ਚ ਵੀ ਗੁੱਸਾ ਹੈ ਨਾ। ਉਦਾਂ ਚਲੋ ਮੇਰੇ ਤੋਂ ਵੱਡਾ, ਮੈਂ ਇੱਜ਼ਤ ਕਰਦਾ ਵਾਂ, ਪਰ ਕਰਾਉਣੀ ਵੀ ਚਾਹੀਦੀ ਹੈ ਨਾ ਇਹਨੂੰ।
ਤੂੰ ਅੰਦਰ ਆਉਂਦਾ, ਤੂੰ ਆਰਾਮ ਨਾਲ ਬਹਿ ਕੇ ਮੇਰੇ ਨਾਲ ਗੱਲ ਕਰ ਲੈਂਦਾ। ਤੂੰ ਕਾਹਦੇ ਲਈ ਅੰਤਰਾ ਛੇੜ ਕੇ ਬਹਿ ਗਿਆ ਸੀ ਕੰਮ? ਹੁਣ ਵੇਖ ਲੋਕੀ ਕਿੱਦਾਂ ਕੰਧਾਂ ਨਾਲ ਲੱਗੇ ਆ, ਕਿੱਦਾਂ ਵੇਖਣ ਡੇ ਲੋਕੀ।
ਲੱਗੇ ਤਾਂ ਲੱਗੇ ਰਹਿਣ,
ਤਮਾਸ਼ਾ ਤਾਂ ਪੁੱਤ ਆਪਣਾ ਹੀ ਬਣਨਾ ਨਾ, ਤੁਸੀਂ ਕਿਹੜੇ ਓਪਰੇ ਜੇ, ਆਪਣਾ ਹੀ ਟੱਬਰ ਵਾ।
ਉਹ ਕੋਈ ਆਪਣੇ ਆਪਣੇ ਵਾਲੀ ਗੱਲ ਨਹੀਂ ਰਹੀ ਹੁਣ।
ਨਹੀਂ ਪੁੱਤ, ਚੰਗੇ ਨਹੀਂ ਲੱਗੀਦਾ।
ਆਹੋ, ਤੇ ਨਾਲੇ ਇਹਨੂੰ ਸਮਝਾ ਦਿਓ, ਜੇ ਗਾਂਹ ਕੁਝ ਕੀਤਾ ਨਾ ਤੇ ਮੈਂ ਕੋ ਕਰ ਦੇਣਾ ਜੇ, ਫਿਰ ਨਾ ਪਛਤਾਏਗਾ ਉਹ।
ਵੇ ਏਦਾਂ ਨਾ ਬੋਲ, ਏਦਾਂ ਨਾ ਬੋਲ, ਤੇਰਾ ਭਰਾ ਵਾ ਪੁੱਤ। ਤੂੰ ਤੇ ਜਾਣ ਜਾਣ ਕੇ ਤੇਰੀ ਲੜਾਈ ਨੂੰ ਜੱਫੇ ਮਾਰਨ ਡਿਆ।
ਉਹ
ਫਿਰ ਮੈਂ ਜਿੰਨਾ ਪੁੱਤ ਪੁੱਤ ਕਰਨ ਡਈ, ਤੂੰ ਸਿਰ ਤੇ ਚੜੀ ਜਾਣ ਡਿਆ।
ਉਹ ਭਰਾਵਾਂ ਵਾਲੀ ਉਹ ਭਰਾਵਾਂ ਵਾਲੀ ਕਰਨ ਡਿਆ ਏ।
ਕੋਈ ਨੀ, ਮੈਨੂੰ ਸਮਝਾ ਲੂੰਗੀ ਆਪੇ, ਉਹ ਵੀ ਹੁਣ ਗੁੱਸੇ 'ਚ ਆ।
ਜੇ ਤੁਸੀਂ ਸਮਝਾਇਆ ਹੁੰਦਾ ਨਾ ਤੇ ਇਦਾਂ ਕਰਕੇ ਵੀ ਨਾ ਆਉਂਦਾ।
ਹੁਣ ਪਹਿਲਾਂ ਆਉਂਦਿਆਂ ਤੂੰ ਧੱਕਾ ਮਾਰਤਾ, ਤਾਂ ਹੁਣ ਮੈਂ ਕੀ ਕਰਾਂ? ਕਸੂਰ ਤੇ ਹੁਣ ਤੇਰਾ ਵਾ ਪਹਿਲਾਂ, ਇਹ ਦੱਸ ਮੈਨੂੰ। ਜੇ ਉਹ ਪਹਿਲ ਕਰਦਾ ਤੇ ਫਿਰ ਮੈਂ ਉਹਦੇ ਆਪੇ ਕਰ ਲੈਣਾ ਸੀ ਇਲਾਜ।
ਤੁਸੀਂ ਤੇ ਅੰਦਰ ਹੋ, ਪਹਿਲਾਂ ਉਹਨੇ ਧੱਕਾ ਮਾਰਿਆ, ਫੇਰ ਹੀ ਮੈਂ ਅੱਗੋਂ ਪਿਆ ਵਾਂ।
ਚੱਲ ਕੋਈ ਗੱਲ ਨਹੀਂ, ਚੱਲ ਆ ਜਾ, ਪਾਣੀ ਪੂਣੀ ਪੀ ਕੇ ਚੱਲ ਜੀ।
ਨਹੀਂ, ਪਾਣੀ ਪੀਤਾ ਬਸ।